ਸਵਾਗਤ ਹੈ ਜੀ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਨਾਲ ਆਪਾਂ ਉਹ ਵੀਡੀਓ ਸ਼ੇਅਰ ਕਰਾਂਗੇ ਜਿਹੜੀ ਕਿ ਲਹਿੰਦੇ Punjab ਤੇ ਚੜ੍ਹਦੇ Punjab ਦੇ ਉਸ ਪਿੰਡ ਦੀ ਵੀਡੀਓ ਆ, ਜਿਹੜਾ ਕਿ ਜ਼ੀਰੋ ਲਾਈਨ ਨੂੰ ਟੱਚ ਕਰਦਾ ਗਾ ਤੇ ਦੋਨੇ ਦੇਸ਼ਾਂ ਦਾ ਆਖਰੀ ਪਿੰਡ ਹੈ। ਸੋ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਆਪਾਂ ਵੀਡੀਓ ਤੁਹਾਡੇ ਨਾਲ ਲੱਗੇ ਕਰਨ ਸ਼ੇਅਰ।
ਹਾਂਜੀ, ਅਸਲਾਮ ਅਲੈਕੁਮ, ਕੀ ਹਾਲ ਚਾਲ ਨੇ ਸਰ? ਖੈਰ ਖੈਰੀਅਤ ਤੇ? ਉਮੀਦ ਕਰਨੇ ਹਾਂ ਕਿ ਸਾਰੇ ਭਾਈ ਠੀਕ ਹੋਸਨ। ਤੇ ਮੈਂ ਹਾਂ ਜੀ ਅਬਦੁਲ ਕਦੀਰ, ਤੁਸੀਂ ਵੇਖਦੇ ਪਏ ਹੋ ਸਾਡੇ YouTube channel ਜੱਟ ਵਲੌਗ। ਤੇ ਨਾਜ਼ਰੀਨ, ਅੱਜ ਅਸੀਂ ਤੁਹਾਨੂੰ ਵਿਖਾਵਾਂਗੇ ਇੰਡੀਆ Pakistan ਦਾ ਆਖਰੀ ਪਿੰਡ। ਇਹ ਪਿੰਡ ਇੰਡੀਆ Pakistan ਦੇ ਬਾਰਡਰ ਤੋਂ ਸਿਰਫ 1 ਕਿਲੋਮੀਟਰ ਦੀ ਦੂਰੀ ਤੇ ਹੈਗਾ ਹੈ, ਜ਼ਿਲ੍ਹਾ ਬਹਾਵਲ ਨਗਰ, ਤਹਿਸੀਲ ਮਿੰਚਨਾਬਾਦ। ਇਸ ਪਿੰਡ ਦੇ ਵਿੱਚ ਤੁਹਾਨੂੰ ਬਹੁਤ ਹੀ ਇਹੋ ਜਿਹੀ ਚੀਜ਼ਾਂ ਵੇਖਣ ਨੂੰ ਮਿਲਣਗੀਆਂ ਜਿਹੜੀਆਂ ਅੱਜ ਤੋਂ ਪਹਿਲੇ 50 ਤੋਂ 60 ਸਾਲ ਪੁਰਾਣੀਆਂ ਹਵੇਲੀਆਂ ਹੈਗੀਆਂ ਸੀ, ਪੁਰਾਣੇ ਮਕਾਨ ਹੈਗੇ ਸੀ, ਕੱਚੀਆਂ ਹਵੇਲੀਆਂ, ਪੁਰਾਣੇ ਦਰਵਾਜ਼ੇ, ਉਹੀ ਕਲਚਰ, ਉਹੀ Punjab ਦਾ ਸਾਰਾ ਜਿਹੜਾ ਨਾ ਮਾਹੌਲ ਇਸ ਪਿੰਡ ਦੇ ਵਿੱਚ ਮਾਸ਼ਾਅੱਲਾ ਅੱਜ ਵੀ ਮੌਜੂਦ ਹੈਗਾ ਹੈ। ਕਿ ਗਲੀਆਂ ਵੇਖ ਸਕਦੇ ਨੇ ਤੁਸੀਂ, ਉੱਥੋਂ ਲਾ ਤੇ ਇਤਨੀ ਤੱਕ ਕਿੰਨੀ ਖੁੱਲ੍ਹੀ ਗਲੀ ਹੈਗੀ ਏ। ਤੇ ਉਹਨਾਂ ਦਾ ਕਹਿਣ ਇਹ ਹੈਗਾ ਸੀ, ਜਿਹੜੇ ਲੋਕ ਸ਼ਹਿਰਾਂ ਦੇ ਵਿੱਚ ਬੈਠੇ ਨੇ, ਉਹ 10-10 ਮਰਲਾਂ, 5-5 ਮਰਲਾਂ ਦੇ ਵਿੱਚ ਜਿਹੜਾ ਨਾ ਉਹ ਇੱਕ ਇੱਕ ਫੈਮਿਲੀ ਰਹਿ ਰਹੀ ਏ। ਤੇ ਇੱਥੇ ਜਿਹੜਾ ਨਾ ਕਿੱਲੇ ਕਿੱਲੇ ਦੇ ਵਿੱਚ ਹਵੇਲੀਆਂ ਵਲੀਆਂ ਹੋਈਆਂ ਲੋਕਾਂ ਨੇ। ਤੇ ਇਹ ਵੇਖ ਸਕਦੇ ਨੇ ਮਾਸ਼ਾਅੱਲਾ।
ਇਹਨਾਂ ਤੋਂ ਮਾੜੀ ਮੋਟੀ ਪੁੱਛ ਦੱਸ, ਇਹ ਵੀ ਬਲਕਿ ਉਹ ਪਹਿਲੇ ਤੋਂ ਪੁੱਛਿਓ, ਸਾਡੇ ਥੋੜਾ ਜਿਹਾ ਪੁਰਾਣਾ ਉਹਨਾਂ ਪਹਿਲਾਂ ਉਹਨਾਂ ਤੋਂ ਪੁੱਛ।
ਕਿਹੜਾ? ਅਸਲਾਮ ਅਲੈਕੁਮ ਜੀ, ਕੀ ਹਾਲ ਨੇ? ਖੈਰ ਖੈਰੀਅਤ ਹੈ ਜੀ? ਅਸਲਾਮ ਅਲੈਕੁਮ। ਅਸਲਾਮ ਅਲੈਕੁਮ।
ਹੋਰ ਸੁਣਾਈ।
ਅੱਲਾ ਦਾ ਸ਼ੁਕਰ।
ਹੋਰ ਸੁਣਾਓ ਜੀ, ਖੈਰ ਖੈਰੀਅਤ ਚਾਚਾ?
ਹਾਂ, ਠੀਕ ਹੈ, ਅੱਲਾ ਦਾ ਸ਼ੁਕਰ।
ਇਹਨੂੰ ਆਖਿਆ ਬਾ ਡਿਪਟੀ ਰਿਟਾਇਰ ਦਾ ਬਣਾਉਂਦਾ ਰਹਿੰਦਾ ਆ।
ਕਿਧਰੇ ਇਹਨੂੰ ਅੱਗ ਨਾ ਲਾ ਦਵੇ।
ਮੈਂ ਕਿਹਾ ਸਾਡੇ ਪਿੰਡ ਦਾ ਪੁਰਾਣੇ ਵੇਲੇ ਦਾ ਡਿਪਟੀ ਰਿਟਾਇਰ ਹੈ।
ਹੋਰ ਤਾਂ ਸਹੀ ਫਿਰ, ਕੋਈ ਹਾਲ ਚਾਲ ਹੈ?
ਨਸ਼ਈ ਏ।
ਲੜ ਪੈਂਦਾ ਹੈ? ਇਹ ਜਿਵੇਂ ਸਿਗਰਟ ਲਾਈ ਬੈਠਾ, ਕਿਧਰੇ ਇਹਨੂੰ ਨਾ ਲਾ ਦੇਵੇ।
ਬਸ ਤੂੰ ਤਸਵੀਰ ਇਹਦੀ ਬਣਾ ਲੈਣੀ ਜਿਵੇਂ ਸੂਤ ਆ ਗਈ।
ਵੇਖ ਜੇ ਵਰਕ ਕਰ ਰਹੇ ਨੇ।
ਅੱਗੇ ਤੇ ਇਹਨੇ ਮੂੰਹ 'ਚ ਸੱਟਣੀ ਸਿਗਰਟ।
ਆ ਜਾ, ਆ ਜਾ, ਮੋੜ ਬਣਾਈ। ਹੈਂ, ਇਹ ਕੀ
ਛੜਾ ਲਵਾਂ ਮੈਨੂੰ।
ਇਹ ਛੋਹਰ ਆਏ ਨੇ ਲਾਹੌਰੋਂ ਸੈਰ ਕਰਨ ਤੇ ਆਂਦੇ ਨੇ ਕਿ ਤੁਸੀਂ ਤਾਂ ਛੋਹਰ ਛੱਕੇ ਜੇ ਪੁਰਾਣੇ ਵੇਲੇ ਦਾ ਕੋਈ ਬੰਦਾ ਸਾਡੇ ਮਤਲਬ ਜਿਹੜਾ ਸਾਨੂੰ ਦੱਸੇ ਵੀ ਇਹ ਪੁਰਾਣੇ ਮਕਾਨ ਨੇ, ਰਿਹਾਇਸ਼ ਰੂਸ਼ ਸਾਰਾ ਕੁਝ।
ਹੋਰ ਮੀਆਂ? ਖੈਰ ਮੈਂ ਹੋਰ।
ਹਾਂ, ਉਹਨੂੰ ਦੱਸ, ਉਹਨਾਂ ਨੂੰ ਦੱਸੋ।
ਕੀ ਹਾਲ ਨੇ ਜੀ?
ਖੈਰ ਖੈਰ, ਠੀਕ।
ਖੈਰ ਖੈਰੀਅਤ ਤੇ? ਕੀ ਨਾਂ ਹੈ ਤੁਹਾਡਾ?
ਨਿਆਜ਼।
ਨਿਆਜ਼ ਅਹਿਮਦ ਹੈ?
ਹਾਂਜੀ।
ਅੱਛਾ, ਤੇ ਸਾਨੂੰ ਇਹ ਦੱਸੋ, ਆਹ ਜਿਹੜੀ ਪਿੱਛੇ ਘਰ ਹੈਗਾ, ਕਿੰਨਾ ਦਾ ਹੈਗਾ? ਆਹ ਜਿਹੜੀ ਹਵੇਲੀ ਹੈਗੀ ਹੈ।
ਇਹ ਮਕਸੂਦ ਹੈ।
ਬਾਬੇ ਯਾਰ।
ਅੱਛਾ, ਤੇ ਥੋੜਾ ਜਿਹਾ ਇੱਧਰ ਵੇਖੋ ਨਾ ਤੁਸੀਂ, ਇਹ ਕਿੰਨਾ ਕੁ ਪੁਰਾਣਾ ਹੈਗਾ?
ਪਤਾ ਨਹੀਂ, ਮੈਂ ਤਾਂ ਨਵਾਂ ਹੀ ਆਇਆ ਇੱਥੇ।
ਅੱਛਾ।
ਮੈਨੂੰ ਕੋਈ ਨਹੀਂ ਪਤਾ।
ਅੱਛਾ ਅੱਛਾ।
ਹਾਂਜੀ।
50-60 ਸਾਲ ਸੇ ਪਹਿਲੇ।
50-60 ਸਾਲ ਤੋਂ ਪਹਿਲੇ ਦਾ ਹੈ?
ਹਾਂ।
ਮੈਂ ਤਾਂ ਪਾਕ ਪਤਨ ਇੱਥੇ।
ਅੱਛਾ।
ਇੱਥੋਂ ਦਾ ਨਹੀਂ ਰਿਹਾਇਸ਼ੀ।
ਹੋਰ ਖੈਰ ਖੈਰੀਅਤ ਏ?
ਖੈਰ ਖੈਰੀਅਤ, ਠੀਕ।
ਕੰਮ ਧੰਦਾ ਕੀ ਕਰਦਾ ਉਹਨੇ?
ਆ ਬੱਸ ਜਿਹੜਾ ਬੈਠੀ ਜਾਣੇ।
ਅੱਛਾ ਅੱਛਾ, ਚਲੋ ਮਾਸ਼ਾਅੱਲਾ ਬੜਾ ਹੈ।
ਕੜਬਾ ਜੋੜ ਦਿੱਤਾ।
ਹਾਂ, ਚਲੋ ਅੱਗੇ ਟੁਰੋ, ਚਲੋ। ਅਸਲਾਮ ਅਲੈਕੁਮ, ਕੀ ਹਾਲ ਨੇ ਜੀ? ਖੈਰ ਖੈਰੀਅਤ ਚਾਚੂ? ਬਣ ਗਈ ਤੇਰੀ ਵੀ।
ਮੈਂ ਤਾਂ ਪਹਿਲਾਂ ਬਣਵਾਈ ਹੈ। ਹਾਂ, ਨਹੀਂ।
ਅਸੀਂ ਇੱਕ ਹੋਰ ਘਰ ਦੇ ਵਿੱਚ ਪਹੁੰਚੇ ਹਾਂ ਜਿਹੜਾ ਕਿ ਕਾਫੀ ਪੁਰਾਣਾ ਹੈਗਾ ਹੈ। ਅਸੀਂ ਤੁਹਾਨੂੰ ਉਹਦਾ ਵੀ ਵਿਜ਼ਿਟ ਕਰਵਾਣੇ ਹਾਂ। ਇਹ ਬਜ਼ੁਰਗ ਜਿਹੜੇ ਬੈਠੇ ਨੇ। ਅਸਲਾਮ ਅਲੈਕੁਮ ਜੀ। ਬਾਬਾ ਜੀ, ਕੀ ਹਾਲ ਨੇ?
ਠੀਕ।
ਖੈਰ ਖੈਰੀਅਤ ਤੇ?
ਮੇਰਾ ਦੱਸੀ ਐਵੇਂ ਵੀ ਬੜਾ ਪੁਰਾਣਾ ਘਰ।
ਇੱਕ ਤੇ ਇਹ ਵੇਖ ਸਕਦੇ ਨੇ ਤੁਸੀਂ, ਇੱਕ ਇਹ ਮਕਾਨ ਹੈਗਾ ਹੈ।
ਉੱਠੀ ਤੇ ਨਹੀਂ।
ਇੱਧਰ ਅੱਗੇ ਚਲਾ ਜਾਵਾਂ। ਲਓ ਜੀ, ਇਹ ਵੇਖ ਸਕਦੇ ਨੇ, ਇਹ ਹਵੇਲੀ ਇੱਕ ਬਿਲਕੁਲ ਪੁਰਾਣੀ ਹੈਗੀ, ਲੇਕਿਨ ਹੁਣ ਖੰਡਰ ਹੋਈ ਪਈ ਹੈ, ਡਿੱਗੀ ਪਈ ਹੈ। ਇਹ ਪਹਿਲੇ ਦੇ ਦੌਰ ਦੀ ਹੈਗੀ ਹੈ। ਇਹ ਉਵੇਂ ਇੱਥੇ ਦੀਏ ਜਲਾਏ ਜਾਂਦੇ ਸੀ ਮੇਰੇ ਖਿਆਲ ਨਾਲ। ਪਹਿਲੇ ਲਾਲਟਨਾਂ ਹੁੰਦੀਆਂ ਸੀ ਨਾ ਚਾਚੂ? ਹਾਂ ਹਾਂ। ਇੱਕ ਇਹ ਵੇਖ ਸਕਦੇ ਨੇ, ਇੱਕ ਇਹ ਹਾਲੇ ਵੀ ਪਿਆ ਹੈ। ਹਾਲੇ ਵੀ ਮੇਰੇ ਖਿਆਲ ਨਾਲ ਕਿ ਉਹ ਬੱਤੀ ਦੀ ਕਿੱਲਤ ਦੀ ਵਜ੍ਹਾ ਤੋਂ ਜਿਹੜਾ ਨਾ ਚਲਾਇਆ ਜਾਂਦਾ ਹੈ, ਲੇਕਿਨ ਆਹ ਹੁਣ ਤਾਂ ਡਿੱਗਾ ਪਿਆ ਇਹ। ਤੇ ਬਾਕੀ ਵੇਖ ਸਕਦੇ ਨੇ ਤੁਸੀਂ ਸਾਰਾ। ਇਹ ਪਹਿਲੇ ਦੇ ਦੌਰ ਦਾ ਹੈਗਾ, ਇਹ ਕੋਈ ਹੁਣ ਦਾ ਨਹੀਂ ਹੈਗਾ। ਤਕਰੀਬਨ ਤੁਸੀਂ ਚਲੇ ਜਾਓ ਕੋਈ 50-60 ਸਾਲ ਪਹਿਲਾਂ, 70 ਸਾਲ ਚਲੇ ਜਾਓ, ਇਹ ਉਦੋਂ ਦਾ ਹੈਗਾ।
100 ਸਾਲ ਹੀ ਹੋ ਗਿਆ ਜੀ।
100 ਸਾਲ ਹੋ ਸੀ। ਉਹ ਬਜ਼ੁਰਗਾਂ ਤੋਂ ਪੁੱਛਣੇ ਹੈ।
100 ਸਾਲ।
ਬਾਬਾ ਜੀ, ਆ ਜਾਓ ਉੱਥੇ ਮੰਜੀ ਤੇ ਤੁਸੀਂ ਬਹਵੋ ਚੱਲਦੇ।
ਮੈਂ ਬਰੀਸੀ ਨੇ ਰੱਬਾ।
ਹਾਂ, ਬਾਕੀ ਇਹ ਵੇਖ ਸਕਦੇ ਨੇ, ਪਾਣੀ ਦਾ ਮੇਰੇ ਖਿਆਲ ਨਾਲ ਕਿ ਇੱਥੇ ਬੜੀ ਮੁਸ਼ਕਲ ਹੁੰਦੀ ਲੋਕਾਂ ਨੂੰ ਇੱਥੇ।
ਬੜਾ ਮੁਸ਼ਕਲ, ਬੜਾ ਮੁਸ਼ਕਲ।
ਚਾਚੂ ਹੋਰਾਂ ਤੋਂ ਪੁੱਛਣੇ ਹੈ ਮਜ਼ੀਦ ਪਾਣੀ ਦੇ ਬਾਰੇ ਵੀ ਕਿ ਇੱਥੇ ਇਸ ਪਿੰਡ ਦੇ ਵਿੱਚ ਲੋਕਾਂ ਨੂੰ ਕਿਸ ਕਿਸ ਚੀਜ਼ ਦਾ ਮੁਸ਼ਕਲਾਤ ਦਾ ਸਾਹਮਣਾ ਕਰਨਾ ਪੈਂਦਾ। ਲਓ ਜੀ, ਇਹ ਜਿਨ੍ਹਾਂ ਦਾ ਘਰ ਹੈਗਾ ਸੀ ਨਾ ਬਜ਼ੁਰਗਾਂ ਦਾ, ਚਾਚੂ ਹੋਰਾਂ ਦਾ, ਇੱਥੋਂ ਦੇ ਕੁਝ ਬਜ਼ੁਰਗ ਹੈਗੇ ਨੇ, ਮਕਾਮੀ ਵੀ ਹੈਗੇ ਨੇ, ਜਿਨ੍ਹਾਂ ਦਾ ਮਕਾਨ ਹੈਗਾ ਇਹ ਬਜ਼ੁਰਗਾਂ ਦਾ, ਉਹ ਵੀ ਬੈਠੇ ਨੇ ਸਾਡੇ ਨਾਲ। ਤੇ ਅਸੀਂ ਇਸ ਪਿੰਡ ਦੇ ਵਿੱਚ ਇਹ ਚੀਜ਼ ਵੇਖੀ ਹੈ ਕਿ ਸਾਰਾ ਇੱਕ ਤਾਂ ਪਿੰਡ ਕੱਚਾ ਹੈਗਾ ਹੈ, ਉਸ ਤੋਂ ਬਾਅਦ ਸਹੂਲਤਾਂ ਇੱਥੇ ਸਿਰਫ ਸਕੂਲ ਦੀ ਹੈਗੀ ਹੈ, ਪਾਣੀ ਦੀ ਸਹੂਲਤ ਕੋਈ ਨਹੀਂ ਹੈਗੀ ਹੈ। ਉਹ ਅੱਗੇ ਸਾਨੂੰ ਦੱਸਿਆ ਹੈ ਚਾਚੂ ਹੋਰਾਂ ਨੇ। ਅਸੀਂ ਮਜ਼ੀਦ ਪੁੱਛਸਾਂ ਇਹਨਾਂ ਤੋਂ ਵੀ ਜਿਹੜਾ ਨਾ ਤੁਹਾਨੂੰ ਜਿਹੜਾ ਨਾ ਇੱਥੇ ਹੋਰ ਕੀ ਕੀ ਮਜ਼ੀਦ ਚੀਜ਼ਾਂ ਦੀ ਮੁਸ਼ਕਲਾਤ ਦਾ ਸਾਹਮਣਾ ਕਰਨਾ ਪੈਂਦਾ ਹੈ ਇਸ ਪਿੰਡ ਦੇ ਵਿੱਚ। ਚਾਚੂ, ਪਹਿਲਾਂ ਤਾਂ ਤੁਸੀਂ ਜਿਹੜਾ ਨਾ ਇਹ ਦੱਸੋ ਕਿ ਇਹ ਪਿੰਡ ਕਿਹੜਾ ਹੈਗਾ?
ਜਮੇਰਾ ਚੱਕ ਏ।
ਚੱਕ ਜਮੇਰੇ।
ਜਮੇਰਾ।
ਜਮੇਰਾ ਹੈਗਾ ਪਿੰਡ ਦਾ ਨਾਂ?
ਜੀ, ਜੀ।
ਠੀਕ ਹੋ ਗਿਆ। ਤੇ ਇਹ ਜ਼ਿਲ੍ਹਾ ਤਾਂ ਕਿਹੜਾ ਪੈਂਦਾ?
ਬਹਾਵਲਨਗਰ ਚ।
ਜ਼ਿਲ੍ਹਾ ਬਹਾਵਲਨਗਰ, ਤਹਿਸੀਲ ਮਿੰਚਨਾਬਾਦ ਹੈ।
ਪੋਸਟ ਮੰਡੀ ਸਾਦਕ।
ਮੰਡੀ ਸਾਦਕ ਗੰਜ।
ਮੰਡੀ ਸਾਦਕ ਗੰਜ, ਠੀਕ। ਡਾਕਖਾਨਾ ਮੰਡੀ ਸਾਦਕ ਗੰਜ। ਤੇ ਇਹ ਆਖਰੀ ਪਿੰਡ ਹੈਗਾ ਹੈ ਇੰਡੀਆ
ਨਹੀਂ, ਬਾਰਡਰ ਤੇ ਤਾਂ ਤਕਰੀਬਨ ਐਵੇਂ ਆਲਰੇਡੀ ਪਿੰਡ ਹੈ, ਡੰਗੋਰੀਆਂ ਹੈ, ਹਾਮਾ ਖੇੜਾ ਹੈ ਪਿੱਛੇ। ਸਾਡਾ ਇਹ ਇਸ ਤੋਂ ਆਖਰੀ ਮਕਸਦ ਇਹ ਅੱਗੇ ਤਕਰੀਬਨ 2 ਕਿਲੋਮੀਟਰ ਹਾਂ, ਬਿਲਕੁਲ ਹੈ।
ਸਰਹੱਦ ਹੈਗੀ ਹੈ। ਠੀਕ ਹੋ ਗਿਆ।
ਤੇ ਬਾਕੀ ਤੁਸੀਂ ਪਹਿਲਾਂ ਬਜ਼ੁਰਗੋ, ਤੁਸੀਂ ਸਾਨੂੰ ਇਹ ਦੱਸੋ ਕਿ ਇਹ ਜਿਹੜਾ ਤੁਹਾਡਾ ਘਰ ਹੈਗਾ, ਇਹ ਤੁਹਾਡਾ ਹੀ ਹੈਗਾ ਨਾ?
ਹਾਂ।
ਇਹ ਕਿੰਨਾ ਕੁ ਪੁਰਾਣਾ ਹੈਗਾ?
ਇਹ ਬਹੁਤ ਪੁਰਾਣਾ ਹੈ, ਇਹਨੂੰ ਤਾਂ ਹੋ ਗਿਆ 80-90 ਸਾਲ।
80-90 ਸਾਲ ਹੋ ਗਏ। ਤੁਹਾਡੀ ਉਮਰ ਕਿੰਨੀ ਕੁ ਹੋ ਗਈ ਹੈ?
ਮੇਰੀ ਉਮਰ ਤਾਂ, ਮੈਂ ਤਾਂ ਪਾਕਿਸਤਾਨ ਬਣਿਆ, ਹਿੰਦੁਸਤਾਨ ਪਿੱਛੇ ਜੰਮਿਆ ਹਾਲੇ।
ਅੱਛਾ, ਪਿੱਛੇ ਜੰਮੇ ਨੇ। ਠੀਕ ਹੋ ਗਿਆ, ਠੀਕ ਹੋ ਗਿਆ। ਤੇ ਬਾਕੀ ਯਾਰ, ਜਿਹੜੀ ਮੇਨ ਅਸੀਂ ਮੁੱਦੇ ਤੇ ਆਵੀਏ ਤੇ ਗੱਲ ਇਹ ਹੈਗੀ ਹੈ ਕਿ ਇਹਨਾਂ ਬਜ਼ੁਰਗਾਂ ਦੀ, ਇਹਨਾਂ ਭਾਈਆਂ ਦੀ, ਸਾਰਿਆਂ ਦੀ ਰਿਕੁਐਸਟ ਹੈਗੀ ਸੀ ਕਿ ਚਲੋ ਤੁਸੀਂ ਇੱਥੇ ਇਸ ਬਹਾਨੇ ਨਾਲ ਆ ਤੇ ਗਏ ਨੇ ਤੇ ਸਾਡੀਆਂ ਚੀਜ਼ਾਂ ਦਾ ਜਿਹੜਾ ਨਾ ਸਾਨੂੰ ਬੜਾ ਮਸਲਾ ਬਣਦਾ ਹੈ, ਸਾਡੇ ਵਾਸਤੇ ਜਿਹੜਾ ਨਾ ਕੋਈ ਹੱਲ ਕੀਤਾ ਜਾਵੇ। ਤੇ ਅਸੀਂ ਜਿਹੜਾ ਨਾ ਕੋਸ਼ਿਸ਼ ਕਰ ਸਕਨੇ ਹਾਂ, ਬਾਕੀ ਅੱਲਾ ਦੀ ਜ਼ਾਤ ਵਸੀਲਾ ਬਣੇਸੀ। ਤੇ ਬਾਕੀ ਉਹਨਾਂ ਭਾਈ ਹੋਰਾਂ ਦੀ ਜ਼ੁਬਾਨੀ ਸੁਣਨੇ ਹਾਂ ਵੀ ਇੱਥੇ ਕੀ ਕੀ ਚੀਜ਼ ਦਾ ਮੁਸ਼ਕਲਾਤ ਦਾ ਸਾਹਮਣਾ ਹੈ। ਹੁਣ ਦੱਸੋ ਜੀ ਸਾਨੂੰ।
ਮੁਸ਼ਕਲਾਤ ਤਾਂ ਸਰ ਇੱਥੇ ਅਗਰ ਦੱਸੀ ਜਾਈਏ ਤਾਂ ਬਹੁਤ ਸਾਰੀ ਨੇ। ਬਹਰਹਾਲ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਹਕੂਮਤਾਂ ਦਾ ਜਿਹੜਾ ਹਿਸਾਬ ਕਿਤਾਬ ਹੈ ਜਾਂ ਉਹ ਚੀਜ਼ਾਂ ਇੱਥੇ ਨਹੀਂ ਮਿਲ ਸਕਦੀਆਂ।
ਮੁਸੀਬਤ ਵੱਡੀ ਹੈ।
ਕੋਈ ਅਸੀਂ ਤਾਂ ਕਹਿ ਹੀ ਸਕਨੇ ਹਾਂ ਕਿ ਚਲੋ ਕੋਈ ਅਗਰ ਇਹ ਚਲੀ ਜਾਵੇ ਦਰਖਾਸਤ ਅੱਗੇ, ਕੋਈ ਹਸਪੀਟਲ ਦਾ ਹੋ ਜਾਵੇ ਤਾਂ ਸਭ ਤੋਂ ਜ਼ਿਆਦਾ ਬਿਹਤਰ ਹੈ, ਕਿਉਂਕਿ ਇੱਥੋਂ ਬੈਕਵਰਡ ਇਲਾਕਾ ਹੈ, ਮੰਡੀ ਸ਼ਹਿਰ ਬਹੁਤ ਦੂਰ ਹੈ।
ਜੀ ਜੀ। ਹਾਂਜੀ ਹਾਂਜੀ।
ਤੇ ਕੋਈ ਇਸ ਤਰ੍ਹਾਂ ਦੀ ਕਨਵੇਂਸ ਜਿਹੜੀ ਸਹੂਲਤ ਨਹੀਂ ਹੈ ਕਿ ਅੱਲਾ ਨਾ ਕਰੇ ਕੋਈ ਮਰੀਜ਼ ਹੋ ਜਾਵੇ, ਜ਼ਿੰਦਗੀ ਮੌਤ ਇਨਸਾਨ
ਬਿਲਕੁਲ ਜੀ, ਬਿਲਕੁਲ।
ਜ਼ਿਆਦਾਤਰ ਮਸਲਾ ਆਉਂਦਾ ਹੈ ਕਿ ਜਦੋਂ ਕੋਈ ਪੈਦਾਇਸ਼ ਦਾ ਮਸਲਾ ਹੁੰਦਾ ਹੈ ਰਾਤ ਨੂੰ, ਤੁਹਾਨੂੰ ਪਤਾ ਹੈ ਕੋਈ ਇਸ ਤਰ੍ਹਾਂ ਦਾ।
ਮਤਲਬ ਕਿ ਇਹ ਤੇ ਸਹੂਲਤ ਨਹੀਂ ਹੈ ਤੁਹਾਡੇ ਕੋਲ, ਤੁਸੀਂ ਜਿਹੜਾ ਨਾ ਹਸਪੀਟਲ ਹੈਗਾ ਨਾ ਕੋਈ ਇਹ ਜੀ।
ਮਕਸਦ ਐਮਰਜੈਂਸੀ ਬੰਦਾ ਅਗਰ ਕਹਵੇ ਕਿ ਮੈਂ ਮਰੀਜ਼ ਨੂੰ ਪਹੁੰਚਾ ਲਵਾਂ, ਉਹ ਨਹੀਂ ਹੋ ਸਕਦਾ।
ਸ਼ਹਿਰ ਹੈ। ਨਹੀਂ ਪਹੁੰਚ ਸਕਦਾ।
ਸਭ ਤੋਂ ਜ਼ਿਆਦਾ ਪ੍ਰੋਬਲਮ ਹੈ। ਸਰਕਾਰੀ ਐਂਬੂਲੈਂਸ ਹੈ ਸੀ ਹਸਪੀਟਲ ਵਿੱਚ, ਪਤਾ ਨਹੀਂ ਉਹ ਸਾਡੇ ਤਾਂ ਅਜੇ ਤੱਕ ਆਈ ਨਹੀਂ ਦੀ, ਨਾ ਕੋਈ ਮਰੀਜ਼ ਛੱਡਣ ਆਈ ਹੈ ਜਾਂ।
ਤੁਸੀਂ ਕਾਲ ਸ਼ਾਲ ਕਰਕੇ ਵੇਖੀ ਇੱਥੇ?
ਕਾਲ ਵੀ ਕਈ ਦਫਾ ਕਰਦੇ, ਲੇਕਿਨ ਉਹ ਮੇਰੇ ਖਿਆਲ ਨਹੀਂ ਇੱਥੇ ਅਲਾਉਡ ਹੀ ਨਹੀਂ ਹੈ, ਕਿਉਂਕਿ ਏਰੀਆ ਬਹੁਤ ਜ਼ਿਆਦਾ, ਐਂਬੂਲੈਂਸ ਮੇਰੇ ਖਿਆਲ ਹੈ ਸ਼ਹਿਰ ਦੇ ਵਿੱਚ ਮੰਡੀ 'ਚ ਇੱਕ ਹੈ। ਤੇ ਇਹ ਅਗਰ
ਨਹੀਂ, ਐਂਬੂਲੈਂਸ ਹੋਸਣ, ਸੌ ਮਸਲੇ ਮਸਾਇਲ ਬਣ ਜਾਂਦੇ ਹਨ, ਵੇਖੋ ਜੀ।
ਹਾਂ, ਕਿਉਂਕਿ ਹੋਰ ਜ਼ਿਆਦਾ ਮਰੀਜ਼ ਹੁੰਦੇ ਨੇ।
ਕਿਉਂਕਿ ਇਹ ਹਾਂ, ਉਹ ਵੀ ਹੋ ਸਕਦਾ ਹੈ, ਲੇਕਿਨ ਜਿਹੜਾ ਨਾ ਤੁਸੀਂ ਅਗਰ ਤੁਹਾਡਾ ਐਵੇਂ ਦਾ ਕੋਈ ਮਸਲਾ ਮਸਾਇਲ ਬਣਦਾ, ਤੁਸੀਂ ਜ਼ਰੂਰ ਕੋਸ਼ਿਸ਼ ਕੀਤੀ ਕਰੋ ਕਿ ਜਿਹੜਾ ਨਾ ਕਾਲ ਸ਼ਾਲ ਕਰਨ ਦੀ। ਅਗਰ ਉਹ ਪਹੁੰਚਦੇ ਨੇ ਤਾਂ ਠੀਕ ਹੈ, ਜੇ ਨਹੀਂ ਪਹੁੰਚਦੇ ਤਾਂ ਤੁਸੀਂ ਉਹਨਾਂ ਦੇ ਹੋਰ ਵੀ 100 ਹੱਲ ਹੈਗੇ ਨੇ, ਉਹਨਾਂ ਦੀ ਕੰਪਲੇਨ ਵੀ ਕਰ ਸਕਦੇ ਨੇ, ਸਾਰਾ ਕੁਛ। ਲੇਕਿਨ ਜਿਹੜਾ ਨਾ ਅਸੀਂ ਵੀ ਵੀਡੀਓ ਬਣਾ ਰਹੇ ਹਾਂ, ਇਹ ਅਗਰ ਸਾਡੀ ਕਿਸੇ ਬਹਾਵਲ ਨਗਰ ਦੇ ਆਲਾ ਅਫਸਰਾਨ ਤੱਕ ਵੀਡੀਓ ਪਹੁੰਚ ਰਹੀ ਹੈ ਤੇ ਉਹਨਾਂ ਅੱਗੇ ਗੁਜ਼ਾਰਿਸ਼ ਹੈਗੀ ਹੈ ਕਿ ਇੱਥੇ ਪਿੰਡ ਦੇ ਵਿੱਚ ਬੜੀਆਂ ਮੁਸ਼ਕਲਾਤ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਪਿਆ ਹੈ ਤੇ ਮਿਹਰਬਾਨੀ ਕੀਤੀ ਜਾਵੇ, ਜਿਹੜਾ ਨਾ ਇਹਨਾਂ ਦੇ ਮਸਲੇ ਹੱਲ ਕੀਤੇ ਜਾਵਣ ਪਏ ਤੇ ਮਸਲਾ ਹੱਲ ਕੀਤਾ ਜਾਵੇ। ਸਭ ਤੋਂ ਜ਼ਿਆਦਾ ਮੈਂ ਇੱਥੇ ਵੇਖਿਆ ਕਿ ਪਾਣੀ ਦੀ ਕਿੱਲਤ ਹੈਗੀ ਲੋਕਾਂ ਨੂੰ, ਜਿਹੜਾ ਪਾਣੀ ਪੀਣ ਦਾ ਹੈਗਾ ਇਹ।
ਕਰ ਦਿਓ ਕਿ ਚਲੋ ਸਾਡੇ ਪਿੰਡ ਅਗਰ ਨਹੀਂ ਬਣ ਸਕਦਾ ਤਾਂ ਤਜਾਣੇ ਬਣਾ ਦੇਣ, ਫਤੂਹੀ ਬਣਾ ਦੇਣ, ਕੋਈ ਇਸ ਤਰ੍ਹਾਂ ਦੇ ਜਿਹੜਾ ਨਾ ਕਿ ਥੋੜੇ ਹਾਂ, ਕੋਈ ਇਸ ਤਰ੍ਹਾਂ ਕੋਈ ਛੋਟਾ ਮੋਟਾ ਅਗਰ ਬਣ ਜਾਏ ਤਾਂ ਸਾਰੇ ਲੋਕਾਂ ਨੂੰ ਫਾਇਦਾ, ਕੋਈ ਕੱਲੇ ਸਾਨੂੰ ਤਾਂ ਫਾਇਦਾ ਹੈ ਨਹੀਂ, ਕਿਉਂਕਿ ਜਾਂ ਜ਼ਿਆਦਾ ਮਰੀਜ਼ ਸਾਡੇ ਜਾਂਦੇ ਨੇ, ਇਹ ਤਾਂ ਗੱਲ ਨਹੀਂ ਹੈਗੀ।
ਰੋਡ ਦੇ ਉੱਤੇ ਪਿੰਡ ਵੱਡੇ ਨੇ।
ਸਹੀ।
ਲੇਕਿਨ ਇਹ ਕਿ ਬਣ ਜਾਏਗਾ ਤਾਂ ਨਜ਼ਦੀਕ ਨਜ਼ਦੀਕ ਚੱਕਾਂ ਨੂੰ ਜ਼ਰਾ ਫਾਇਦਾ ਹੋ ਜਾਸੀ ਦਾ।
ਬਿਲਕੁਲ ਜੀ, ਬਿਲਕੁਲ। ਲਓ ਜੀ, ਵੇਖ ਸਕਦੇ ਨੇ ਅੱਜ ਵੀ ਮਾਸ਼ਾਅੱਲਾ ਸਾਰਾ ਪੁਰਾਣਾ ਪੁਰਾਣਾ ਕਲਚਰ ਹੈਗਾ ਇਹ Punjab ਦੇ ਵਿੱਚ। ਇੱਕ ਘਰ ਹੈਗਾ ਇਹ, ਵੇਖ ਸਕਦੇ ਨੇ।
ਇਹ ਦਰਵਾਜ਼ੇ ਦੀ।
ਲਓ ਜੀ, ਇੱਕ ਆਹ ਦਰਵਾਜ਼ਾ ਹੈਗਾ, ਇਹ ਵੀ ਪੁਰਾਣੇ ਦੌਰ ਦਾ ਹੈਗਾ। ਅਸਲਾਮ ਅਲੈਕੁਮ ਜੀ, ਕੀ ਹਾਲ ਨੇ ਭਾਈ ਜਾਨ? ਖੈਰ ਖੈਰੀਅਤ ਹੈ?
ਜੀ।
ਕੀ ਹਾਲ ਨੇ ਜੀ? ਖੈਰੀਅਤ ਹੈ?
ਉੱਥੇ ਲੈ ਜਾਂਦੇ, ਵਿਖਾ ਲਿਆ।
ਨਹੀਂ, ਨਹੀਂ, ਸਾਰੇ ਨੰਬਰਦਾਰ ਆ ਯਾਰ।
ਮੀਡੀਆ ਜੇ ਛੋੜ। ਬਾਰਡਰ ਵੇਖਣ ਆਏ ਤੇ ਮੈਂ ਕਿਹਾ ਵੀ ਕੋਈ ਮਾੜਾ ਮੋਟਾ ਸਾਡਾ ਫਾਇਦਾ ਕਰ।
ਨਹੀਂ, ਨਹੀਂ, ਬੜਾ ਕਰੋ, ਸਾਡੇ ਤਾਂ ਹਾਲਾਤ ਹੀ ਮਾੜੇ।
ਤੇਰਾ ਸਰਦਾ ਨਹੀਂ ਹੈਗਾ ਸੀ। ਉਹ ਦੇ ਉਹਦੇ ਚ।
ਜ਼ਬਾਨ ਇਤਨੀ ਦੇਰ ਕਦੇ ਖਲੋਤੀ ਨਹੀਂ। ਇਹ ਤੇ ਲਿਆ ਦੇ ਪਾਏ ਲਾ ਛੱਡਿਆ। ਪਤਾ ਤੇਰਾ ਪਾਪੜਾਂ ਤੋਂ ਬਗੈਰ ਸਰਦਾ ਨਹੀਂ। ਮੈਂ ਕਿਹਾ ਇਤਨੀ ਦੇਰ ਤੇ ਜ਼ਬਾਨ ਕਦੇ ਖਲੋਤੀ ਨਹੀਂ, ਮੈਂ ਕਿਹਾ ਫਾਹੇ ਲਾ ਛੱਡੇ ਇੱਥੇ ਲਿਆ।
ਅੱਛਾ, ਇਹ ਗਲੀ ਦੇ ਵਿੱਚ ਮਜ਼ੀਦ ਚੱਲੀਏ ਗਾ।
ਹਾਂ, ਚੱਲ ਆ ਜਾਓ, ਕੋਈ ਗੱਲ ਨਹੀਂ, ਮੋਟਰਸਾਈਕਲ ਉੱਥੇ ਖੜਾ ਹੈ। ਮੋਟਰਸਾਈਕਲ ਤੇ ਖੈਰ ਹੈ।
ਸੋ ਦੋਸਤੋ, ਤੁਸੀਂ ਪੂਰੀ ਵੀਡੀਓ ਦੇਖ ਚੁੱਕੇ ਹੋ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਲੋਕੇਸ਼ਨ ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।